ਪ੍ਰਜਿੰਦਰ ਸਿੰਘ ਬਲਾਕ ਪ੍ਰਧਾਨ ਬਾਜਾਖਾਨਾ ਜੋ ਕਿ ਸਾਡੇ ਨਾਲ ਅੱਜ ਮੌਜੂਦ ਨੇ ਉਹ ਅੱਜ ਪ੍ਰਾਲੀ ਦੇ ਮਸਲੇ ਬਾਰੇ ਕੁਝ ਗੱਲਬਾਤ ਸਾਡੇ ਨਾਲ ਕਰਨਗੇ ਹਾਂਜੀ ਬਜਿੰਦਰ ਸਿੰਘ ਜੀ ਅੱਜ ਸਾਡੀ ਬਾਜਾਖਾਨਾ ਬਲਾਕ ਦੀ ਮੀਟਿੰਗ ਹੋ ਰਹੀ ਹੈ ਜੀ ਇਹਦੇ ਵਿੱਚ ਜੋ ਸੁਪਰੀਮ ਕੋਰਟ ਨੇ ਸਰਕਾਰ ਨੂੰ ਹਦਾਇਤਾਂ ਜਾਰੀ ਕੀਤੀਆਂ ਵੀ ਕਿਸਾਨਾਂ ਦੇ ਉੱਤੇ ਪਰਚੇ ਦਰਜ ਕਰੋ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟੋ ਮੈਨੂੰ ਇਹ ਲੱਗਦਾ ਹੈ ਵੀ ਇਹਦੇ ਵਿੱਚ ਪੰਜਾਬ ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ ਕਿਉਂਕਿ ਜੋ ਇਹਨਾਂ ਦਾ ਐਡਵੋਕੇਟ ਜਰਨਲ ਹੈ ਪੰਜਾਬ ਸਰਕਾਰ ਦਾ ਉਹ ਕਿਸਾਨਾਂ ਦਾ ਪੱਖ ਰੱਖਣ ਦੇ ਵਿੱਚ ਫੇਲ ਹੋਇਆ ਸੁਪਰੀਮ ਕੋਰਟ ਦੇ ਵਿੱਚ ਜਾਂ ਤਾਂ ਕਹ ਲੋ ਵੀ ਇਹਨਾਂ ਦੀ ਨਲਾਕੀ ਹੈ ਜਾਂ ਇਹਨਾਂ ਦੇ ਵਿੱਚ ਕੋਈ ਬੇਈਮਾਨੀ ਹੈ ਇਹ ਪੰਜਾਬ ਸਰਕਾਰ ਹੁਣ ਤੱਕ ਭਗਵੰਤ ਮਾਨ ਜਦੋਂ ਮੁੱਖ ਮੰਤਰੀ ਨਹੀਂ ਸੀ ਬਣਿਆ ਸਾਡੇ ਵਿੱਚ ਧਰਨਿਆਂ ਤੇ ਬੈਠਦਾ ਰਿਹਾ ਇਹ ਗੱਲਾਂ ਕਰਦਾ ਰਿਹਾ ਵੀ ਜਿਹੜਾ ਪਰਾਲੀ ਦਾ ਮੁੱਦਾ ਹੈ ਜੋ 14 ਨੰਬਰ ਕਾਲਮਾ ਐਨਜੀਟੀ ਨੇ ਜੋ ਹਦਾਇਤਾਂ ਜਾਰੀ ਕੀਤੀਆਂ ਹੈ ਉਹਦੇ ਵਿੱਚ ਸਰਕਾਰ ਨੂੰ ਕਿਹਾ ਵੀ ਸਰਕਾਰ ਕਿਸਾਨਾਂ ਦੀ ਪਰਾਲੀ ਦਾ ਪ੍ਰਬੰਧ ਆਪ ਕਰੇ ਕਿਸਾਨਾਂ ਦੀ ਜਿਹੜੀ ਬਜਾਈ ਹੈ ਕਣਕ ਦੀ ਉਹ ਆਪ ਕਰਵਾਵੇ ਤੇ 2 ਕਿੱਲਿਆਂ ਤੱਕ ਦਾ 2500 ਰੁਪਇਆ ਦੇਵੇ 5 ਕਿੱਲਿਆਂ ਤੱਕ ਦਾ 5000 ਰੁਪਇਆ ਦੇਵੇ ਉਸ ਤੋਂ ਉੱਪਰ ਹੈ ਜਿਹੜਾ ਉਹਨਾਂ ਨੂੰ 15000 ਰੁਪਇਆ ਸਰਕਾਰ ਦੇਵੇ ਪਰਾਲੀ ਸਾਂਭਣ ਵਾਸਤੇ ਤਾਂ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੂੰ ਤਾਂ ਲਾਗੂ ਕਰਤਾ ਅੱਜ ਕਿਸਾਨਾਂ ਦੇ ਉੱਤੇ ਪਰਚੇ ਦਰਜ ਹੋ ਰਹੇ ਐ ਪਰ ਜੋ ਸਰਕਾਰ ਦਾ ਕੰਮ ਕਰਨ ਵਾਲਾ ਸੀ ਕਿਸਾਨਾਂ ਨੂੰ ਜੋ ਕੰਪਰਸੇਸ਼ਨ ਦੇਣਾ ਸੀ ਉਹ ਇਹਨਾਂ ਵੱਲੋਂ ਨਹੀਂ ਦਿੱਤਾ ਗਿਆ ਸੋ ਅਸੀਂ ਇਸ ਸਬੰਧ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਬਟਿੰਡੇ ਧਰਨਾ ਲੱਗਿਆ ਹੋਇਆ ਹੈ ਅਸੀਂ ਹਦਾਇਤ ਕੀਤੀ ਹੈ ਵੀ ਜਿੰਨਾ ਚਿਰ ਪਰਾਲੀ ਦਾ ਕੋਈ ਸਰਕਾਰ ਪ੍ਰਬੰਧ ਨਹੀਂ ਕਰਦੀ ਸਾਡੀ ਮਜਬੂਰੀ ਹੈ ਅਸੀਂ ਅੱਗ ਲਾਵਾਂਗੇ ਜੋ ਸਰਕਾਰ ਨਹੀਂ ਕਰਨਾ ਸਰਕਾਰ ਕਰੇ ਜੋ ਸਾਡਾ ਕੰਮ ਹੈ ਉਹ ਅਸੀਂ ਕਰਾਂਗੇ ਕਿਉਂਕਿ ਅਸੀਂ ਅਗਲੀ ਫਸਲ ਹੈ ਜਿਹੜੀ ਕਣਕ ਦੀ ਉਹ ਬਿਜਾਈ ਕਰਨੀ ਹੈ ਸਮੇਂ ਸਿਰ ਜੇਕਰ ਪਰਾਲੀ ਦੀ ਸਾਮ ਸੰਭਾਲ ਸਰਕਾਰ ਨਹੀਂ ਕਰਦੀ ਤਾਂ ਸਾਡੀ ਮਜਬੂਰੀ ਹੈ ਅੱਗ ਲਾਉਣੀ ਠੀਕ ਹੈ ਜੀ ਸੁਖਪ੍ਰੀਤ ਸਿੰਘ ਜਨਰਲ 77 ਬਲਾਕ ਬਜਾਗਾਨਾ ਇਹਨਾਂ ਨਾਲ ਵੀ ਗੱਲਬਾਤ ਕਰਦੇ ਆਂ ਹਾਂ ਜੀ ਸਭ ਕੁਝ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੂੰ ਦਨਿਕੇ ਸਰਕਾਰ ਵੱਲੋਂ ਅੱਗ ਲਾਉਣ ਦੀਆਂ ਜਿਹੜੀਆਂ ਹਦਾਇਤਾਂ ਆ ਉਹਨਾਂ ਤੇ ਰੋਕ ਲਾਖ ਤੇ ਕਿਸਾਨਾਂ ਤੇ ਪਰਚੇ ਜ਼ਬਰਦਸਤੀ ਪਰਚੇ ਕਰੇ ਜਾ ਰਹੇ ਆ ਇਹ ਜਿਹੜਾ ਕਿ ਹੁਣ ਦੀ ਐਣੀ ਆਪਾਂ ਵੀ ਹੋਣ ਵਾਲੀ ਸਰਕਾਰੀ ਆ ਪਹਿਲਾਂ ਤੋਂ ਲੰਮਾ ਸਮਾਂ 10 ਸਾਲ ਹੋ ਗਏ ਉਦੋਂ ਤੋਂ ਜਿਆਦਾ ਚੱਲਦਾ ਆ ਰਿਹਾ ਪਰ ਜਿਹੜੀ ਸਾਡੇ ਕਿਸਾਨਾਂ ਦੀ ਮੰਗ ਆ ਸਰਕਾਰ ਨੇ ਵੀ ਇਹ ਜਿਹੜਾ ਗ੍ਰੀਨ ਟਰਬਿਨਰ ਆਹੀਂ ਇਹ ਫੈਸਲਾ ਕੀਤਾ ਆ ਵੀ ਜਿਹੜਾ ਛੋਟਾ ਕਿਸਾਨ ਆ 2 ਤੋਂ 2.5 ਏਕੜ ਵਾਲਾ ਵੀ ਉਹਨੂੰ ਉਹਦੀ ਜਿਹੜੀ ਪਰਾਲੀ ਦੀ ਸਾਮ ਸੰਭਾਲ ਆ ਉਹ ਸਰਕਾਰ ਕਰੂਗੀ 5 ਏਕੜ ਤੱਕ ਜਿਹੜੇ ਕਿਸਾਨ ਆ ਉਹਨਾਂ ਨੂੰ ਮੁਆਵਜ਼ਾ ਮੁਆਵਜ਼ੇ ਦੇ ਰੂਪ ਵਿੱਚ ਦੇਵੇ ਜਾਂ ਉਹਨਾਂ ਨੂੰ ਕੋਈ ਸੰਦਮਈਆ ਕਰਵਾਵੇ ਜਿਹੜਾ ਕਿ ਉਹ ਆਪਣੀ ਪਰਾਲੀ ਨੂੰ ਸਾਂਭ ਸਕਣ ਤੇ ਸਾਡੀ ਜਿਹੜੀ ਜੱਸੇਬੰਦਿਆਂ ਦੀ ਮੰਗ ਆ ਜੀ ਸਾਡੀ ਮੰਗ ਹੈਗੀ ਆ ਵੀ 100 ਰੁਪਿਆ ਪ੍ਰਤੀ ਕਵਾਂਟਲ ਸਾਨੂੰ ਬੌਨਸ ਦਿੱਤਾ ਜਾਵੇ ਕਿਸਾਨ ਆਪਣੀ ਜਿਹੜੀ ਪਰਾਲੀ ਦਾ ਆਪ ਹੀ ਪ੍ਰਬੰਧ ਕਰ ਲੈਣਗੇ ਤੇ ਜੇਕਰ ਸਰਕਾਰ ਇਹਨਾਂ ਗੱਲਾਂ ਨੂੰ ਵੀ ਨਹੀਂ ਮੰਨਦੀ ਤੇ ਫਿਰ ਸਰਕਾਰ ਨੂੰ ਦੇਖੋ ਜੀ ਹੁਣ ਆਪਣੇ ਨੇੜੇ ਸਿੱਡਾ ਸਿੰਘ ਵਾਲੇ ਫੈਕਟਰੀ ਲੱਗੀ ਵੀ ਹੈ ਜਦੋਂ ਤਾਂ ਉਹੀ ਪ੍ਰਾਲੀ ਕਿਸਾਨ ਦੇ ਖੇਤ ਦੇ ਵਿੱਚ ਜਲ ਰਹੀ ਹੈ ਤਾਂ ਕਿਸਾਨ ਤੇ ਪਰਚਾ ਹੋ ਜਾਂਦਾ ਜੀ ਕਿਸਾਨ ਨੇ ਕਿੰਨੇ ਦਿਨ ਅੱਗ ਲਾਉਣੀ ਹੈ 365 ਦਿਨਾਂ ਦੇ ਵਿੱਚ ਵੱਧ ਤੋਂ ਵੱਧ ਮਸਾ 15 ਦਿਨ ਸਾਡੇ ਜਿਹੜੀ ਖੇਤਾਂ ਦੇ ਵਿੱਚ ਅੱਗ ਉਹ ਚੱਲਣੀ ਹੈ ਤੇ ਜਿਹੜੀ ਇਹ ਫੈਕਟਰੀ ਹੈ ਜੀ ਸਿਦਾ ਸਿੰਘ ਵਾਲੇ ਇਹ 365 ਦਿਨ ਚੱਲਦੀ ਹੈ ਜੀ ਹਰ ਵਕਤ 10 ਤੋਂ 15 ਕਿਲੋਮੀਟਰ ਦੇ ਦੂਰ ਤੱਕ ਜਿੱਧਰ ਨੂੰ ਹਵਾ ਜਾਂਦੀ ਹੈ ਪ੍ਰਦੂਸ਼ਣ ਕਰਦੀ ਹੈ ਇਹ ਜਾਂ ਤਾਂ ਸਰਕਾਰ ਦੇ ਜਿਹੜੇ ਮਹਾਰਾ ਖੇਤੀ ਮਹਾਰਾ ਜਾਂ ਜਿਹੜੇ ਸਰਕਾਰ ਦੇ ਹੈਗੇ ਆ ਮੈਂਦੇ ਉਹ ਇਹ ਵੇਖ ਲੈਣਾ ਵੀ ਜਿਹਦਾ ਸਾਡੀ ਪਰਾਲੀ ਅਸੀਂ ਆਪਦੇ ਖੇਤ ਚ ਅੱਗ ਲਾਉਨੇ ਆ ਤਾਂ ਸਾਡੀ ਪਰਾਲੀ ਦਾ ਧੂੰਆ ਹੁੰਦਾ ਹੈ ਉਹ ਹੀ ਸਾਡੀ ਪਰਾਲੀ ਜਦੋਂ ਸੇਡਾ ਸਿੰਘ ਵਾਲੇ ਫੈਕਟਰੀ ਚ ਚਲੀ ਜਾਂਦੀ ਆ ਉੱਥੇ ਜਦੋਂ ਅੱਗ ਲਾਉਂਦੇ ਆ ਉੱਥੇ ਉਹ ਕਿਹੜੀ ਆਕਸੀਜਨ ਛੱਡਦੀ ਆ ਤੇ ਦੂਜੇ ਨੰਬਰ ਤੇ ਗੱਲ ਇਹ ਆ ਵੀ ਹੁਣ ਪੰਜਾਬ ਸਰਕਾਰ ਆ ਜਿਹੜੀ ਉਹ ਹਦਾਇਤਾਂ ਕਰਾਈ ਆ ਮਸ਼ੀਨਾਂ ਵਾਲਿਆਂ ਨੂੰ ਵੀ ਤੁਸੀਂ SMS ਲਗਾਉ ਤੇ ਉਹਦੇ ਨਾਲ ਝੋਨਾ ਵੱਢੋ ਤੇ ਉਹਦਾ ਪੁਤਰਾ ਕਰਕੇ ਜਿਹੜੀ ਕਿ ਪਰਾਲੀ ਵਿੱਚ ਨਸ਼ਟ ਹੋ ਸਕੇ ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣਾ ਚਾਹਣਾ ਹੈ ਵੀ ਜਿਹੜੇ ਤੁਸੀਂ ਪਹਿਲਾਂ ਸਬਸਿਡਰੀ ਹੈਪੀ ਸਬਸਿਡਰੀ ਜਾਂ ਮਾਰਕਰ ਦਿੱਤੇ ਸੀ ਉਹ ਵੱਡੇ ਟਰੈਕਟਰਾਂ ਨਾਲ ਚੱਲਦੇ ਆ ਜੀ ਘੱਟੋ ਘੱਟ 65 ਹਰਸ ਪਾਵਰ ਦਾ ਟਰੈਕਟਰ ਚਾਹੀਦਾ ਹੈ ਜਿਹੜਾ ਕਿ 11 ਤੋਂ 12 ਲੱਖ ਰੁਪਏ ਦਾ ਉਹ ਟਰੈਕਟਰ ਹੈ ਤੇ ਜਿਹੜਾ ਇਹ ਸੰਧ ਮਈਆ ਕਰਵਾ ਰਹੇ ਆ ਕਹਿ ਰਹੇ ਆਸੀਂ ਤੁਹਾਨੂੰ ਸਲ ਸਿਟੀ ਤੇ ਦੇ ਰਹੇ ਆ ਉਹ ਸਾਰਾ ਲੱਖ ਸਵਾ ਲੱਖ ਰੁਪਏ ਦਾ ਸੰਧ ਆ ਸਾਨੂੰ 2.5 ਲੱਖ ਰੁਪਏ ਦੇ ਫਰਮਾਂ ਤੋਂ ਉਹ ਜਿਹੜਾ ਉਹ ਮਾਨਤਾ ਪ੍ਰਾਪਤ ਕਰਦੇ ਉਹਨਾਂ ਤੋਂ ਲੈਣੇ ਪੈਂਦੇ ਆ ਉੱਥੇ ਵੀ ਕਿਸਾਨ ਦੀ ਲੁੱਟ ਹੋ ਰਹੀ ਹੈ ਦੂਜੇ ਪਾਸੇ ਹੁਣ ਇਹ ਕਹੀ ਜਾਂਦੇ ਆ ਸਰਕਾਰਾਂ ਵੀ ਇਹ ਜਿਹੜਾ ਕਿਸਾਨ ਹੈ ਇਹ ਖਰਚਾ ਵੱਧ ਕਰਦਾ ਤੇ ਫੇਰ ਇਹ ਕਹਿਨਦਾ ਵੀ ਅਸੀਂ ਫਾਹੇ ਲੈਨੇ ਆ ਸਾਡੇ ਸਰ ਕਰਜ਼ਾ ਚੜ ਗਿਆ ਪਰ ਨਹੀਂ ਕਰਜ਼ਾ ਹੁਣ ਜੇ ਅੱਜ ਦੇ ਹਾਲਾਤ ਦੇਖ ਗਏ ਇੱਕ ਪਾਸੇ ਦਾ ਕਿਸਾਨ ਨੂੰ 12-14 ਲੱਖ ਰੁਪਇਆ ਟਰੈਕਟਰ ਤੇ ਲਵਾਤਾ ਦੂਜੇ ਪਾਸੇ 2 ਤੋਂ 2.5 ਲੱਖ ਸੁਪਰ ਸੀਡਰ ਜਾਂ ਹੈਪੀ ਸੀਡਰ ਜਾਂ ਮਲਚਰ ਤੇ ਲਵਾਤਾ ਤੇ ਹੁਣ ਜਿਹੜੇ ਉਹਨਾਂ ਦੇ ਉਹ ਸੰਧ ਬਣੇ ਆ ਜਾਂ ਪ੍ਰਾਲੀ ਨੂੰ ਢੋਆ ઠવાਈ ਵਾਲੇ ਸੰਧ ਬਣੇ ਆ ਤੇ ਜਦੋਂ ਮਸ਼ੀਨ ਦੇ ਵਿੱਚ ਉਹ ਐਸਐਮਥ ਲੱਗ ਗਿਆ ਮਗਰ ਤੇ ਅੱਜ ਉਹ ਸਾਡੇ ਜਿਹੜੇ ਸੰਧ ਆ ਉਹ ਕੁਆੜ ਹੋ ਜਾਣਗੇ ਅਸੀਂ ਕੀ ਕਰਾਉਣਾ ਉਹਨਾਂ ਸੰਧਾਂ ਤੋਂ ਜੀ ਕਿੰਨੇ ਲੋਕ ਬੇਰੁਜ਼ਗਾਰ ਹੋਣਗੇ ਤੇ ਸਭ ਤੋਂ ਵੱਡੀ ਤਾਂ ਸਾਡੀ ਸਮੱਸਿਆ ਇਹ ਹੈ ਵੀ ਜੇ ਸਰਕਾਰ ਚੋਣੇ ਦੀ ਪ੍ਰਾਲੀ ਤੇ ਇੰਨਾ ਰੌਲਾ ਪਾਉਂਦੀ ਐ ਤੇ ਅਸੀਂ ਤਾਂ ਕਹੀ ਜਾਂਦੇ ਆ ਸਾਨੂੰ 23 ਫਸਲਾਂ ਤੇ ਐਮਐਸਪੀ ਦਿਓ ਤੇ ਕਿਸਾਨ ਤੋਂ ਨਾ ਲੋਂਦੇ ਜਿੰਗੇ ਜੀ ਤੇ ਜਾਂ ਸਾਨੂੰ ਸਾਡੀ ਜਸੇ ਬੰਨਾਂ ਵੱਲੋਂ ਮਜਬੂਰੀ ਆ ਕਿਸਾਨਾਂ ਵੱਲੋਂ ਮਜਬੂਰੀ ਆ ਵੀ ਜੇ ਇਹਨਾਂ ਦਾ ਚੌਲ ਖਾਨ ਨੂੰ ਜੀ ਕਰਦਾ ਸਾਨੂੰ ਕੋਈ ਉਹ ਜੀ ਵੈਰੈਟੀ ਲਿਆ ਕੇ ਦੇ ਦਿਓ ਜਿਹਨੂੰ ਕੱਲ ਪਰਾਲੀ ਲੱਗੇ ਨਾ ਕੱਲੇ ਚੌਲ ਹੀ ਲੱਗਣ ਕਿਸਾਨ ਉਹ ਵੀ ਲੂਗਾ ਜੀ ਇਸ ਵਕਤ ਤੇ ਜਿਹੜਾ ਕਿਸਾਨ ਨੂੰ ਸਰਕਾਰ ਦੇ ਵੱਲੋਂ ਟਾਰਗੇਟ ਕੀਤਾ ਜਾ ਰਿਹਾ ਹੁਣ ਕੱਲ ਨੂੰ ਦਸਹਿਰਾ ਆਉਣਾ ਜੀ ਦਸਹਿਰੇ ਤੇ ਦੇਖ ਲਓ ਕੀ ਪ੍ਰਦੂਸ਼ਣ ਨਹੀਂ ਹੁੰਦਾ ਜੇ ਤਾਂ ਉਹ ਦਸਹਿਰੇ ਤੇ ਆਪਾਂ ਵਹਿਣੇ ਆ ਦਸਹਿਰਾ ਮਨਾਉਂਦੇ ਆ ਲੋਕ ਤੇ ਉਹ ਜਦੋਂ ਅੱਗ ਨਿਕਲਦੀ ਆ ਧੂਆ ਨਿਕਲਦਾ ਉਹ ਤਾਂ ਉਹ ਕਹਿੰਦੇ ਹਵਾ ਪਵਿੱਤਰ ਹੁੰਦੀ ਆ ਤੇ ਕਿਸਾਨ ਤੇ ਉਸੇ ਧੂਏ ਦੇ ਪਰਚੇ ਹੁੰਦੇ ਆ ਜੀ ਇਸ ਵਾਸਤੇ ਅਸੀਂ ਵਿਰੋਧ ਦੇ ਵਿੱਚ ਪੂਰਾ ਵਿਰੋਧ ਕਰਦੇ ਆ ਭਾਰਤੀ ਕਿਸਾਨ ਯੂਨੀਅਨ ਇਕਤਾ ਸਿੱਧੂਪੁਰ ਦੇ ਵੱਲੋਂ ਚਾਹੇ ਤਾਂ ਕੰਪਰੀਮੇਜ ਸਰਕਾਰ ਨੇ ਜਿਹੜਾ ਕਰਿਆ ਹੋਇਆ ਗ੍ਰੀਨ ਟਰਬਿਨਨ ਦੇ ਮੁਤਾਬਕ ਵੀ ਕਿਸਾਨਾਂ ਨੂੰ ਉਹ ਮਾਫੀਆ ਦਿੱਤਾ ਜਾਵੇ ਜੀ ਤੇ ਤਾਂ ਅੱਗ ਅਸੀਂ ਨਹੀਂ ਲਾਵਾਂਗੇ ਤੇ ਨਹੀਂ ਸਾਡੀ ਮਜਬੂਰੀ ਹੈ ਤੇ ਜਾਂ ਸਾਨੂੰ ਜਿਹੜੇ ਜਿੰਨੇ ਵੀ ਸਾਡੇ ਅਫਸਰ ਸਹਿਬਾਨਾ ਮੁਲਾਜ਼ਮਾ ਉਹ ਇਹਨਾਂ ਨੇ ਅੱਜ ਹਰ ਵਿਭਾਗ ਦੇ ਪੂਰੇ ਆਪਦੇ ਉਧਰੋਂ ਹਟਾ ਕੇ ਤੇ ਕਿਸਾਨਾਂ ਵਾਲੇ ਪਾਸੇ ਲਾਤੇ ਜੀ ਦੇਖੋ ਜਿਹੜੇ ਉਹਨਾਂ ਨੇ ਕੰਮ ਕਰਨਾ ਹੁਣ ਬਿਜਲੀ ਮੁਲਾਜ਼ਮਾ ਨੇ ਆਪਦਾ ਕੰਮ ਕਰਨਾ ਤੇ ਡਾਕਟਰਾਂ ਨੇ ਆਪਦਾ ਕੰਮ ਕਰਨਾ ਉਹਨਾਂ ਦਾ ਕੰਮ ਤਾਂ ਧੂਰਾ ਰਹੇਗਾ ਜੀ ਚਾਕੇ ਉਹ ਕਿਸਾਨਾਂ ਵਾਲੇ ਪਾਸੇ ਲਾਤੇ ਇਧਰ ਵੀ ਜਿਹੜੇ ਕਿਸਾਨ ਪਰਾਲੀ ਫੂਕਦੇ ਆ ਤੁਸੀਂ ਉਹਨਾਂ ਨੂੰ ਦੱਸਣਾ ਤੇ ਉਹਨਾਂ ਦੇ ਵਿੱਚ ਜਿਹੜੇ ਸੀਐਡੀ ਦੇਖ ਕੇ ਤੇ ਉਹਨਾਂ ਦੇ ਪਰਚੇ ਜਿਹੜੇ ਕਰਵਾਉਣੇ ਆ ਇਸ ਵਾਸਤੇ ਮੈਂ ਹਣਾ ਵੀ ਜਿਹੜਾ ਜਿਸ ਦਾ ਕਾਮ ਉਸੀ ਕੋ ਸਾਜੇ ਹਣੋ ਕਿਸਾਨ ਨੂੰ ਹੀ ਪਤਾ ਜੀ ਉਹ ਕਿਹੜੇ ਹਾਲਾਤਾਂ ਦੇ ਵਿੱਚ ਆ ਕੇ ਇੱਥੇ ਤੱਕ ਫਸਲ ਲੈ ਕੇ ਆਉਂਦਾ ਅੱਜ ਝੋਨੇ ਨੂੰ ਬਹੁਤ ਜ਼ਿਆਦਾ ਬਿਮਾਰੀ ਪਈ ਹੋਈ ਹੈ ਅੱਜ ਉਹਨਾਂ ਦੀ ਸੈਟਲਾਈਟ ਕਿੱਥੇ ਆ ਆ ਹੜਾ ਵੇਲੇ ਸੈਟਲਾਈਟ ਕਿੱਥੇ ਸੀ ਠੀਕ ਆ ਜੀ ਕਿਸਾਨਾਂ ਤੇ ਪਰਚੇ ਕਰਨੇ ਆ ਸੁਪਰੀਮ ਕੋਰਟ ਦਾ ਹੁਕਮ ਵੀ ਹੈ ਵੀ ਕਰੋੜ ਰੁਪਇਆ ਜੁਰਮਾਨਾ ਕਰਾਂਗੇ ਤੇ ਸਜ਼ਾ ਕਰਾਂਗੇ ਸਜ਼ਾ ਕਰਨੀ ਆ ਪਹਿਲਾਂ ਉਹਨਾਂ ਨੇ ਜਿਨ੍ਹਾਂ ਨੇ ਦਰਿਆਵਾਂ ਦੇ ਵਿੱਚੋਂ ਪਾਣੀ ਛੱਡਿਆ ਬੇਲੋੜਾ ਪਾਣੀ ਛੱਡਿਆ ਤੇ ਜਿਦੀ ਕੇ ਮੰਨ ਕੇ ਚਲੋ ਵੀ ਅਣਗਹਿਲੀ ਕਰਨਾ ਇਹ ਹੜਾ ਆਇਆ ਪੰਜਾਬ ਦੇ ਵਿੱਚ ਕਿੰਨੇ ਲੋਕਾਂ ਦੇ ਪਸ਼ੂ ਮਾਰਤੇ ਕਿੰਨੇ ਲੋਕਾਂ ਦੇ ਘਟ ਹੈ ਗਏ ਕਿੰਨੇ ਜਾਨੀ ਨੁਕਸਾਨ ਹੋ ਗਏ ਲੋਕਾਂ ਦੀਆਂ ਫਸਲਾਂ ਮਰ ਗੀਆਂ ਪਹਿਲਾਂ ਐਂ ਕਰੋ ਜੀ ਜਿਹੜੇ ਉਹ ਪਾਣੀ ਛੱਡਣ ਵਾਲੇ ਹਨ ਬੀਬੀ ਐਮਬੀ ਵਾਲੇ ਉਹਨਾਂ ਨੂੰ ਤੁਸੀਂ ਜੇਲ੍ਹ ਕਰ ਲਿਓ ਜੇ ਤਾਂ ਉਹਨਾਂ ਨੇ ਉਹ ਸਹੀ ਕਰਿਆ ਤਾਂ ਠੀਕ ਹੈ ਜੇ ਉਹਨਾਂ ਨੇ ਗਲਤ ਕਰਿਆ ਪਹਿਲਾਂ ਉਹਨਾਂ ਨੂੰ ਜੇਲ੍ਹ ਕਰ ਲਿਓ ਫਿਰ ਬਾਅਦ ਚ ਕਿਸਾਨਾਂ ਨੂੰ ਵੀ ਕਰ ਲਿਓ ਕਿਸਾਨ ਇਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ ਅੱਗ ਲਾਉਂਦਾ ਪਹਿਲਾਂ ਖੁਦ ਕਿਸਾਨ ਆਪ ਖੇਤ ਵਿੱਚ ਹੁੰਦਾ ਹੈ ਪਰ ਅਸੀਂ ਨਹੀਂ ਚਾਹੁੰਦੇ ਵੀ ਜਿਹੜੀ ਸਾਡੀ ਹਵਾ ਇਹ ਦੂਸ਼ਿਤ ਹੋਵੇ ਸਾਨੂੰ ਮਜਬੂਰੀ ਵਸ ਇਹ ਕਰਨਾ ਪੈਂਦਾ ਜੀ ਜਾਂ ਸਰਕਾਰ ਇਹ ਲਿਖ ਕੇ ਦੇ ਦੇ ਵੀ ਤੁਹਾਨੂੰ 23 ਫਸਲਾਂ ਦੇ ਅਸੀਂ ਐਮਐਸਪੀ ਦਿੰਨੇ ਆ ਤੇ ਅਸੀਂ ਝੋਨਾ ਲਾਉਣਾ ਹਟ ਜਾਂਦਾ